ਲੋ ਵੀ ਦੋਸਤੋ, ਅਸੀਂ ਹੁਣ ਸੋਲਰ ਗੀਜ਼ਰ ਪਲਾਂਟ ਬਾਰੇ ਸਰ ਨਾਲ ਗੱਲ ਕਰਨ ਜਾ ਰਹੇ ਹੈਗੇ। ਉਹ ਇਹਦੀ ਜਿਹੜੀ ਸਾਰੀ ਡਿਟੇਲ ਆ, ਉਹ ਸਾਨੂੰ ਦੇਣਗੇ।
ਦੇਖੋ ਜੀ, ਇਹ ਜਿਹੜਾ ਕਨਸੈਪਟ ਹੈ, ਇਹਦੇ ਵਿੱਚ ਇਹ ਟੋਟਲੀ ਨੈਚੁਰਲ ਪ੍ਰੋਸੈਸ ਨਾਲ ਜਿਹੜਾ ਆਪਾਂ ਪਾਣੀ ਗਰਮ ਕਰਦੇ ਆ। ਇਹਦੇ ਵਿੱਚ ਅੱਜ ਕੱਲ ਸਾਰੇ ਘਰਾਂ ਦੇ ਵਿੱਚ ਜਾਂ ਹੋਟਲਸ ਦੇ ਵਿੱਚ ਜਾਂ ਹਸਪੀਟਲਸ ਦੇ ਵਿੱਚ ਸੋਲਰ ਜਿਹੜੀ ਗਰਮ ਪਾਣੀ ਦੀ ਵਰਤੋਂ ਹੈ ਹੁੰਦੀ, ਹਰੇਕ ਘਰ ਦੇ ਵਿੱਚ ਹੁੰਦੀ ਹੈ। ਹਰੇਕ ਘਰ ਦੀ ਇੱਕ ਨੈਸੈਸਿਟੀ ਹੈ ਗਰਮ ਪਾਣੀ ਜਿਹੜਾ ਹੈਗਾ। ਆਪਾਂ ਸੋਲਰ ਗੀਜ਼ਰ ਲਾ ਕੇ ਇੱਕ ਵਾਰੀ ਆਪਾਂ ਇਹਦਾ ਇਹਦੀ ਅਪਰੋਕਸੀਮੇਟ ਪੰਦਰਾਂ ਤੋਂ ਵੀਹ ਸਾਲ ਲਾਈਫ ਹੈਗੀ ਹੈ। ਆਪਾਂ ਇੱਕ ਵਾਰੀ ਆਪਦੀ ਇਨਵੈਸਟਮੈਂਟ ਕਰਕੇ ਨੈਚੁਰਲ ਵੇ ਨਾਲ ਜਿਹੜਾ ਪਾਣੀ ਹੈ ਗਰਮ ਕਰ ਸਕਦੇ ਹਾਂ ਜੀ ਆਪਦੇ ਘਰੇ ਜਾਂ ਕਿਸੇ ਵੀ ਜਗ੍ਹਾ ਦੇ ਉੱਪਰ। ਇਹ ਅਪਰੋਕਸੀਮੇਟ ਲਗਭਗ ਸੌ ਲੀਟਰ ਦੀ ਕਪੈਸਿਟੀ ਤੋਂ ਸ਼ੁਰੂ ਹੋ ਜਾਂਦੇ ਆ ਜੀ। ਬਾਕੀ ਕਪੈਸਿਟੀ ਵੱਧ ਡਿਪੈਂਡ ਕਰਦੀ ਹੈ ਕਿੰਨੇ ਮੈਂਬਰਸ ਨੇ ਵਰਤਣ ਵਾਲੇ ਜੀ, ਉਹਦੇ ਉਹਦੇ ਤੇ ਡਿਪੈਂਡ ਕਰਦੀ ਹੈ ਕਪੈਸਿਟੀ। ਇਹ ਤਾਂ ਇੱਕ ਜਸਟ ਡੈਮੋ ਹੈ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਦੇ ਵਿੱਚ।
ਡੈਮ ਡੰਮੀ, ਇਹਦਾ ਡੰਮੀ ਸਰ ਦਿਖਾ ਰਹੇ ਨੇ ਵੀ ਇਸ ਟਾਈਪ ਦੀ ਜਿਹੜੀ ਉਹ ਬਣਤਰ ਹੈ, ਇਹ ਸਾਡੇ ਸਿਸਟਮ ਦੀ ਹੁੰਦੀ ਹੈ।
ਹਾਂਜੀ,
ਸਰ, ਜੇ ਸੌ ਲੀਟਰ ਪਾਣੀ ਗਰਮ ਵਾਲਾ ਆਪਾਂ ਲਾਉਣਾ ਚਾਹੁੰਦੇ ਆ ਇਹ ਸਿਸਟਮ ਘਰੇ, ਤਾਂ ਉਹ ਤੇ ਸਾਡੀ ਕੀ ਕਾਸਟ ਆ ਜਾਂਦੀ ਹੈ ਸਾਰੀ?
ਹਾਂਜੀ, ਲਗਭਗ ਲਗਭਗ ਸੌ ਲੀਟਰ ਤੇ ਜਿਹੜੀ ਹੈ ਪੰਦਰਾਂ ਹਜ਼ਾਰ ਰੁਪਇਆ ਕਾਸਟ ਆ ਜਾਂਦੀ ਹੈ ਜੀ। ਪੰਦਰਾਂ ਹਜ਼ਾਰ ਦੇ ਵਿੱਚ ਤੁਸੀਂ ਦੇਖੋ ਜੀ, ਅੱਜ ਕੱਲ ਜੇ ਤੁਸੀਂ ਇਲੈਕਟ੍ਰੀਕਲ ਗੀਜ਼ਰ ਜਾਂ ਗੈਸ ਗੀਜ਼ਰ ਵੀ ਲੈਣਾ ਹੋਵੇ ਪੱਚੀ ਤੀਹ ਲੀਟਰ ਦਾ, ਉਹਦੀ ਕੀਮਤ ਵੀ ਮਾਰਕੀਟ ਦੇ ਵਿੱਚ ਚੰਗੇ ਗੀਜ਼ਰ ਦੀ ਕੀਮਤ ਹੈ ਜਿਹੜੀ ਲਗਭਗ ਛੇ ਸੱਤ ਹਜ਼ਾਰ ਰੁਪਇਆ। ਜਿਹੜੇ ਘਰ ਦੇ ਵਿੱਚ ਕੋਈ ਦੋ ਜਾਂ ਤਿੰਨ, ਆਪਾਂ ਸਪੋਜ਼ ਕਰੋ ਕੋਈ ਨਵਾਂ ਕੰਸਟਰਕਸ਼ਨ ਆਪਾਂ ਕਰਦੇ ਹਾਂ, ਨਵਾਂ ਘਰ ਬਣਾਉਣੇ ਆ, ਜਿਹੜੇ ਘਰ ਦੇ ਵਿੱਚ ਪੰਜ ਚਾਰ ਮੈਂਬਰਸ ਨੇ ਤਾਂ ਦੋ ਤਿੰਨ ਬਾਥਰੂਮ ਬਣਾਏ ਗਏ ਆ, ਤਾਂ ਤੁਹਾਨੂੰ ਇਲੈਕਟ੍ਰੀਕਲ ਗੀਜ਼ਰ ਲਵਾਉਣ ਦੀ ਲੋੜ ਨਹੀਂ ਹੈਗੀ। ਇੱਕ ਸੌ ਲੀਟਰ ਦੇ ਸੋਲਰ ਗੀਜ਼ਰ ਦੇ ਨਾਲ ਤੁਹਾਡਾ ਸਿਸਟਮ ਜਿਹੜਾ ਚੱਲ ਸਕਦਾ ਹੈ। ਜਦੋਂ ਧੁੰਦ ਵਾਲੇ ਦਿਨ ਧੁੰਦ ਪੈਂਦੀ ਹੈ ਜਿਨ੍ਹਾਂ ਦਿਨਾਂ ਦੇ ਵਿੱਚ, ਆਪਾਂ ਇਸ ਸੋਲਰ ਗੀਜ਼ਰ ਦੇ ਵਿੱਚ ਹੀ ਜਿਹੜਾ ਐਲੀਮੈਂਟ ਲੱਗ ਜਾਂਦਾ, ਇਲੈਕਟ੍ਰੀਕਲ ਐਲੀਮੈਂਟ, ਜਿਹਦੀ ਵਰਤੋਂ ਕਰਕੇ ਆਪਾਂ ਨਾਨ ਸਨੀ ਡੇਜ਼ ਹੈ, ਜਿਹੜੇ ਧੁੰਦ ਵਾਲੇ ਫੌਗੀ ਡੇਜ਼ ਹੈ, ਉਹਨਾਂ ਦਿਨਾਂ ਦੇ ਵਿੱਚ ਵੀ ਆਪਾਂ ਪਾਣੀ ਗਰਮ ਕਰ ਸਕਦੇ ਹਾਂ। ਆਪਾਂ ਨੂੰ ਕਿਸੇ ਇਲੈਕਟ੍ਰੀਕਲ ਗੀਜ਼ਰ ਦੀ ਨੈਸੈਸਿਟੀ ਨਹੀਂ ਹੈਗੀ ਲਵਾਉਣ ਦੀ।
ਇਹਦੀ ਸਰ ਕੀ ਗਾਰੰਟੀ ਦਿੱਤੀ ਜਾਂਦੀ ਹੈ?
ਇਹਦੀ ਹਰੇਕ ਕੰਪਨੀ ਵੱਲੋਂ ਲਗਭਗ ਪੰਜ ਸਾਲ ਦੀ ਜਿਹੜੀ ਹੈ ਗਾਰੰਟੀ ਦਿੱਤੀ ਜਾਂਦੀ ਹੈ ਜੀ, ਰਿਪਲੇਸਮੈਂਟ ਗਾਰੰਟੀ ਜਿਹੜੀ ਪੰਜ ਸਾਲ ਦੀ। ਵੈਸੇ ਇਹਦੀ ਮਨਿਆਦ ਲਗਭਗ ਪੰਦਰਾਂ ਤੋਂ ਵੀਹ ਸਾਲ ਹੈਗੀ ਹੈ ਜੀ।
ਬਹੁਤ ਲੰਬਾ ਸਮਾਂ ਜਿਹੜਾ ਇਹ ਵਰਕ ਆ ਉਹ ਕਰਦਾ ਰਹਿੰਦਾ ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇਕਰ ਕੋਈ ਵੀ ਸਾਡਾ ਕਿਸਾਨ ਵੀਰ ਜਾਂ ਆਪਣਾ ਸ਼ਹਿਰੀ ਵੀਰ ਨੇ ਉਹ ਸਿਸਟਮ ਨੂੰ ਲਗਵਾਉਣਾ ਚਾਹੁੰਦੇ ਨੇ, ਤਾਂ ਉਹ ਸਰ ਦੇ ਨਾਲ ਆ ਜਿਹੜਾ ਉਹ ਕੰਟੈਕਟ ਕਰ ਸਕਦੇ ਨੇ। ਸਰ ਆਪਣਾ ਮੋਬਾਈਲ ਨੰਬਰ ਤੁਹਾਨੂੰ ਦੱਸਣਗੇ।
ਮੇਰਾ ਫੋਨ ਨੰਬਰ ਹੈ ਜੀ ਅੱਠ ਅੱਠ ਪੰਜ ਨੌਂ ਸੱਤ ਜ਼ੀਰੋ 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 ਇੱਕ। ਇਹ ਮੇਰਾ ਕੰਟੈਕਟ ਨੰਬਰ ਹੈ ਜੀ ਪਰਸਨਲ। ਖੁੱਲਰ।
ਸਾਹਿਲ Okay sir.
ਖੁੱਲਰ।
ਸਮੇਂ-ਸਮੇਂ ਦੀ ਸਰਕਾਰ ਦੇ ਵੱਲੋਂ ਕਾਫੀ ਸਾਰੀਆਂ ਜਿਹੜੀਆਂ ਸਬਸਿਡੀਆਂ ਨੇ ਉਹ ਵੀ ਸੋਲਰ ਗੀਜ਼ਰ ਦੇ ਉੱਪਰ ਦਿੱਤੀਆਂ ਜਾਂਦੀਆਂ ਨੇ।
ਤੇ ਬਹੁਤ ਹੀ ਵਧੀਆ ਇਹ ਸਿਸਟਮ ਵਰਕ ਕਰਦਾ। ਸਰ ਨੇ ਦੱਸਿਆ ਵੀ ਧੁੰਦ ਵਾਲੇ ਦਿਨਾਂ ਦੇ ਵਿੱਚ ਵੀ ਇਸ ਤੋਂ ਆਪਾਂ ਗਰਮ ਪਾਣੀ ਜਿਹੜਾ ਉਹ ਕਿਸ ਤਰ੍ਹਾਂ ਲੈ ਸਕਦੇ ਆਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸੋਲਰ ਗੀਜ਼ਰ ਦੀ ਜਾਣਕਾਰੀ ਹੈ ਜਿਹੜੀ ਉਹ ਸਾਰੇ ਵੀਰਾਂ ਤੱਕ ਪਹੁੰਚ ਸਕੇ ਅਤੇ ਉਹ ਇਸ ਦਾ ਉਪਯੋਗ ਕਰਕੇ ਬਿਜਲੀ ਦੇ ਬਿੱਲਾਂ ਦੇ ਉੱਪਰ ਕਾਬੂ ਪਾ ਸਕਣ। ਧੰਨਵਾਦ ਮੇਰੇ ਦੋਸਤੋ, ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।